ਮਾਣਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀਮਤੀ ਜਸਰੂਪ ਕੌਰ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਜੀ ਦੀ ਰਹਿਨੁਮਾਈ ਹੇਠ ਸੀਆਈਏ ਸਟਾਫ ਜਲੰਧਰ ਦਿਹਾਤੀ ਦੀ ਪੁਲਿਸ ਨੇ ਦੋ ਵਿਅਕਤੀਆਂ ਮੰਗਲ ਸਿੰਘ ਅਤੇ ਜਗਦੇਵ ਸਿੰਘ ਵਾਸੀਆਂ ਕਪੂਰਥਲਾ ਨੂੰ ਗੱਡੀ ਨੰਬਰ PB10HJ 2832, ਜਿਸ ਵਿੱਚ ਆਰਮੀ ਦਾ ਸਮਾਨ ਲੋਡ ਸੀ, ਉਹਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕਰਦੇ ਹੋਏ ਉਹਨਾਂ ਪਾਸੋਂ 150 ਕਿਲੋਗ੍ਰਾਮ ਡੋਡੇ ਚੂਰਾ ਪੋਸਤ ਬਰਾਮਦ ਕੀਤੇ ਹਨ, ਜੋ ਇਹ ਡੋਡੇ ਚੂਰਾ ਪੋਸਤ ਝਾਰਖੰਡ ਤੋਂ ਲਿਆ ਕੇ ਕਪੂਰਥਲਾ ਦੇ ਏਰੀਏ 'ਚ ਸਪਲਾਈ ਕਰਦੇ ਸਨ, ਜੋ ਇਹਨਾਂ ਨੇ ਨਾਕੇ ਤੋਂ ਬਚਣ ਦੀ ਖਾਤਰ ਭਾਰਤੀ ਫੌਜ ਦਾ ਸਮਾਨ ਕਹਿ ਕੇ ਉਹਨਾਂ ਨੂੰ ਕਾਗਜ਼ ਨਾਕੇ ਤੇ ਦਿਖਾਉਂਦੇ ਸਨ ਤੇ ਅੱਗੇ ਨਿਕਲ ਜਾਂਦੇ ਸਨ। ਇਹਨਾਂ ਦੇ ਜਿਹੜਾ ਹੋਰ ਇੱਕ ਸਾਥੀ ਬਲਵੰਤ ਸਿੰਘ ਹੈ, ਜਿਸ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹਨਾਂ ਖਿਲਾਫ ਮੁਕੱਦਮਾ ਨੰਬਰ 81 15 ਸੀ 6185 NDPS act ਥਾਣਾ ਮਕਸੂਦਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।